ਭਾਈ ਕੁਲਵੰਤ ਸਿੰਘ ਰਾਉਕੇ, ਜ਼ਿਲ੍ਹਾ ਮੋਗਾ, ਉਹਨਾਂ ਦੇ ਪਿਤਾ ਸ਼ਹੀਦ ਭਾਈ ਚੜ੍ਹਤ ਸਿੰਘ, ਜਿਨ੍ਹਾਂ ਦੀ ਬਰਸੀ 25/3/2025 ਕੱਲ੍ਹ ਦੀ ਤਰੀਕ 'ਚ ਹੈ, ਪਿੰਡ ਰਾਉਕੇ ਜਿਹੜਾ ਉਹਨਾਂ ਦੀ ਬਰਸੀ ਮਨਾਉਣੀ ਹੈ। ਤਾਂ ਉਹ ਬੇਨਤੀ ਹੈ ਕਿ ਕਿਸੇ ਨੂੰ ਸਪੈਸ਼ਲ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਤਾਂ ਉਸ ਵਕਤ ਦੀ ਹਕੂਮਤ ਨੇ ਭਾਈ ਚੜ੍ਹਤ ਸਿੰਘ ਨੂੰ ਸ਼ਹੀਦ ਕੀਤਾ ਸੀ, ਫੇਕ ਐਨਕਾਊਂਟਰ ਕੀਤਾ ਸੀ, ਉਹਨਾਂ ਤੇ NSA ਵੀ ਲੱਗੀ ਸੀ। ਅੱਗੇ ਭਾਈ ਕੁਲਵੰਤ ਸਿੰਘ ਰਾਉਕੇ ਜਿਹੜੇ NSA ਚੋਂ ਹੁਣ ਪੰਜਾਬ 'ਚ ਆਏ ਨੇ ਤੇ ਅੱਜ ਇਸ ਹਕੂਮਤ ਨੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਹੈ। ਸੋ ਕਿਸੇ ਪਰਿਵਾਰ ਦੇ ਉੱਤੇ ਇਹੋ ਜਿਹਾ ਕਹਿਰ ਹਕੂਮਤਾਂ ਤੋੜਦੀਆਂ ਨੇ, ਪਰ ਜਿਹਦਾ ਕੋਈ ਬਦਲ ਨਹੀਂ। ਸੋ ਮੇਰੀ ਬੇਨਤੀ ਹੈ ਕਿ ਸਾਰੇ ਪੰਜਾਬ ਦੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25/3/25 ਨੂੰ ਪਿੰਡ ਰਾਉਕੇ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਭਾਈ ਕੁਲਵੰਤ ਸਿੰਘ ਰਾਉਕੇ, ਜ਼ਿਲ੍ਹਾ ਮੋਗਾ, ਉਹਨਾਂ ਦੇ ਪਿਤਾ ਸ਼ਹੀਦ ਭਾਈ ਚੜ੍ਹਤ ਸਿੰਘ, ਜਿਨ੍ਹਾਂ ਦੀ ਬਰਸੀ 25/3/2025 ਕੱਲ੍ਹ ਦੀ ਤਰੀਕ 'ਚ ਹੈ, ਪਿੰਡ ਰਾਉਕੇ ਜਿਹੜਾ ਉਹਨਾਂ ਦੀ ਬਰਸੀ ਮਨਾਉਣੀ ਹੈ। ਤਾਂ ਉਹ ਬੇਨਤੀ ਹੈ ਕਿ ਕਿਸੇ ਨੂੰ ਸਪੈਸ਼ਲ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਤਾਂ ਉਸ ਵਕਤ ਦੀ ਹਕੂਮਤ ਨੇ ਭਾਈ ਚੜ੍ਹਤ ਸਿੰਘ ਨੂੰ ਸ਼ਹੀਦ ਕੀਤਾ ਸੀ, ਫੇਕ ਐਨਕਾਊਂਟਰ ਕੀਤਾ ਸੀ, ਉਹਨਾਂ ਤੇ NSA ਵੀ ਲੱਗੀ ਸੀ। ਅੱਗੇ ਭਾਈ ਕੁਲਵੰਤ ਸਿੰਘ ਰਾਉਕੇ ਜਿਹੜੇ NSA ਚੋਂ ਹੁਣ ਪੰਜਾਬ 'ਚ ਆਏ ਨੇ ਤੇ ਅੱਜ ਇਸ ਹਕੂਮਤ ਨੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਹੈ। ਸੋ ਕਿਸੇ ਪਰਿਵਾਰ ਦੇ ਉੱਤੇ ਇਹੋ ਜਿਹਾ ਕਹਿਰ ਹਕੂਮਤਾਂ ਤੋੜਦੀਆਂ ਨੇ, ਪਰ ਜਿਹਦਾ ਕੋਈ ਬਦਲ ਨਹੀਂ। ਸੋ ਮੇਰੀ ਬੇਨਤੀ ਹੈ ਕਿ ਸਾਰੇ ਪੰਜਾਬ ਦੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25/3/25 ਨੂੰ ਪਿੰਡ ਰਾਉਕੇ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਭਾਈ ਕੁਲਵੰਤ ਸਿੰਘ ਰਾਉਕੇ, ਜ਼ਿਲ੍ਹਾ ਮੋਗਾ, ਉਹਨਾਂ ਦੇ ਪਿਤਾ ਸ਼ਹੀਦ ਭਾਈ ਚੜ੍ਹਤ ਸਿੰਘ, ਜਿਨ੍ਹਾਂ ਦੀ ਬਰਸੀ 25/3/2025 ਕੱਲ੍ਹ ਦੀ ਤਰੀਕ 'ਚ ਹੈ, ਪਿੰਡ ਰਾਉਕੇ ਜਿਹੜਾ ਉਹਨਾਂ ਦੀ ਬਰਸੀ ਮਨਾਉਣੀ ਹੈ। ਤਾਂ ਉਹ ਬੇਨਤੀ ਹੈ ਕਿ ਕਿਸੇ ਨੂੰ ਸਪੈਸ਼ਲ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਤਾਂ ਉਸ ਵਕਤ ਦੀ ਹਕੂਮਤ ਨੇ ਭਾਈ ਚੜ੍ਹਤ ਸਿੰਘ ਨੂੰ ਸ਼ਹੀਦ ਕੀਤਾ ਸੀ, ਫੇਕ ਐਨਕਾਊਂਟਰ ਕੀਤਾ ਸੀ, ਉਹਨਾਂ ਤੇ NSA ਵੀ ਲੱਗੀ ਸੀ। ਅੱਗੇ ਭਾਈ ਕੁਲਵੰਤ ਸਿੰਘ ਰਾਉਕੇ ਜਿਹੜੇ NSA ਚੋਂ ਹੁਣ ਪੰਜਾਬ 'ਚ ਆਏ ਨੇ ਤੇ ਅੱਜ ਇਸ ਹਕੂਮਤ ਨੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਹੈ। ਸੋ ਕਿਸੇ ਪਰਿਵਾਰ ਦੇ ਉੱਤੇ ਇਹੋ ਜਿਹਾ ਕਹਿਰ ਹਕੂਮਤਾਂ ਤੋੜਦੀਆਂ ਨੇ, ਪਰ ਜਿਹਦਾ ਕੋਈ ਬਦਲ ਨਹੀਂ। ਸੋ ਮੇਰੀ ਬੇਨਤੀ ਹੈ ਕਿ ਸਾਰੇ ਪੰਜਾਬ ਦੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25/3/25 ਨੂੰ ਪਿੰਡ ਰਾਉਕੇ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਭਾਈ ਕੁਲਵੰਤ ਸਿੰਘ ਰਾਉਕੇ, ਜ਼ਿਲ੍ਹਾ ਮੋਗਾ, ਉਹਨਾਂ ਦੇ ਪਿਤਾ ਸ਼ਹੀਦ ਭਾਈ ਚੜ੍ਹਤ ਸਿੰਘ, ਜਿਨ੍ਹਾਂ ਦੀ ਬਰਸੀ 25/3/2025 ਕੱਲ੍ਹ ਦੀ ਤਰੀਕ 'ਚ ਹੈ, ਪਿੰਡ ਰਾਉਕੇ ਜਿਹੜਾ ਉਹਨਾਂ ਦੀ ਬਰਸੀ ਮਨਾਉਣੀ ਹੈ। ਤਾਂ ਉਹ ਬੇਨਤੀ ਹੈ ਕਿ ਕਿਸੇ ਨੂੰ ਸਪੈਸ਼ਲ ਕੋਈ ਸੱਦਾ ਪੱਤਰ ਨਹੀਂ ਦਿੱਤਾ ਗਿਆ। ਤਾਂ ਉਸ ਵਕਤ ਦੀ ਹਕੂਮਤ ਨੇ ਭਾਈ ਚੜ੍ਹਤ ਸਿੰਘ ਨੂੰ ਸ਼ਹੀਦ ਕੀਤਾ ਸੀ, ਫੇਕ ਐਨਕਾਊਂਟਰ ਕੀਤਾ ਸੀ, ਉਹਨਾਂ ਤੇ NSA ਵੀ ਲੱਗੀ ਸੀ।
ਅੱਗੇ ਭਾਈ ਕੁਲਵੰਤ ਸਿੰਘ ਰਾਓਕੇ, ਜਿਹੜੇ NSA ਚੋਂ ਹੁਣ ਪੰਜਾਬ 'ਚ ਆਏ ਨੇ ਤੇ ਅੱਜ ਇਸ ਹਕੂਮਤ ਨੇ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ ਹੋਇਆ ਹੈ। ਸੋ ਕਿਸੇ ਪਰਿਵਾਰ ਦੇ ਉੱਤੇ ਇਹੋ ਜਿਹਾ ਕਹਿਰ ਹਕੂਮਤਾਂ ਤੋੜਦੀਆਂ ਨੇ, ਪਰ ਜਿਹਦਾ ਕੋਈ ਬਦਲ ਨਹੀਂ। ਸੋ ਮੇਰੀ ਬੇਨਤੀ ਹੈ ਕਿ ਸਾਰੇ ਪੰਜਾਬ ਦੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25/3/25 ਨੂੰ ਪਿੰਡ ਰਾਓਕੇ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ।